ਤੇਰਾ ਸ਼ੌਂਕ ਆ ਪੂਰਾ ਕਰ ਲਾ
ਹੂੰ।
ਤੇ ਚਾਹੇ ਮੇਰੇ ਤੁੰਗਲ ਲਾ ਕੇ ਲੈ ਜਾਵੇ ਜੀ।
ਹੂੰ।
ਦੋ ਘੰਟਿਆਂ ਦਾ ਰਹਿ ਗਿਆ ਵਿਆਹ ਵੇ, ਜੀਜਾ ਦਿੱਤੀ ਐ ਸ਼ਰਮ ਤੂੰ ਤਾਂ ਲਾਹ ਵੇ, ਤੁਰ ਜੇਗਾ ਗੱਡੀ ਤੂੰ ਸਟਾਰਟ ਕਰਕੇ, ਪਿੱਛੋਂ ਫੜ ਲਾਂਗੇ ਤੇਰੀ ਜੀ ਅਸੀਂ ਪੂਛ ਜੀਜਿਆ।
ਹੂੰ। ਹੂੰ।
ਤੇ
ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਤਾਂ ਉਮੀਦ ਕਰਦਾ ਤੁਸੀਂ ਸਭ ਠੀਕ ਠਾਕ ਹੋਵੋਗੇ। ਤਾਂ ਅੱਜ ਅਸੀਂ ਮੁਲਾਕਾਤ ਕਰਾਂਗੇ, ਗੱਲਾਂ ਬਾਤਾਂ ਕਰਾਂਗੇ ਹਰਪਾਲ ਸਿੰਘ ਬਰਾੜ ਦੇ ਨਾਲ, ਜਿਨ੍ਹਾਂ ਦਾ ਹੁਣੇ-ਹੁਣੇ ਨਵਾਂ ਗਾਣਾ ਆਇਆ ਕੰਜੂਸ ਜੀਜਾ। ਤਾਂ ਉਹਨਾਂ ਦੀ ਜ਼ਿੰਦਗੀ ਦੇ ਸਫ਼ਰ ਬਾਰੇ ਗੱਲਾਂ ਬਾਤਾਂ ਕਰਾਂਗੇ ਆਪਾਂ, ਕਦੋਂ ਉਹਨਾਂ ਨੂੰ ਜਿਹੜਾ ਗਾਇਕੀ ਦਾ ਸ਼ੌਂਕ ਪਿਆ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਬਾਈ ਜੀ, ਸਵਾਗਤ ਹੈ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਕਰਦਾ ਮੈਂ ਬਾਈ ਕੁਲਦੀਪ ਸਿੰਘ ਦਾ ਤੇ ਇਹਨਾਂ ਦਾ Nirpakh today Punjab channel ਦਾ ਤੇ ਹੋਰ ਜਿੰਨੇ ਵੀ ਸਰੋਤੇ ਮੈਨੂੰ ਵੇਖ ਰਹੇ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਸ਼ੁਕਰਗੁਜ਼ਾਰ ਹਾਂ।
today Punjab ਬਾਈ ਜੀ, ਹੁਣੇ ਹੁਣੇ ਨਵਾਂ ਗਾਣਾ ਆਇਆ ਤੁਹਾਡਾ, ਸਿਰਫ ਇੱਕ ਹੀ ਗਾਣਾ ਕੱਢਿਆ ਹਲੇ ਤੁਸੀਂ?
ਹਾਂ ਜੀ, ਇੱਕੋ ਹੀ ਗਾਣਾ ਬਸ ਹੁਣ ਆਇਆ, ਮਤਲਬ ਕੰਜੂਸ ਜੀਜਾ।
ਹੂੰ, ਕਿੰਨੀ ਉਮਰ ਹੋ ਗਈ ਤੁਹਾਡੀ ਜੀ?
ਸਾਡੀ ਅਠਵੰਜਾ ਸਾਲ ਉਮਰ ਹੋ ਗਈ।
ਅਠਵੰਜਾ ਸਾਲ ਦੀ ਉਮਰ ਤੁਸੀਂ ਬਤੀਤ ਕਰ ਲਈ ਹੈ, ਬਿਤਾ ਲਈ ਹੈ।
ਹਾਂਜੀ।
ਤਾਂ ਹੁਣ ਤੁਹਾਨੂੰ ਕਿਵੇਂ ਸ਼ੌਂਕ ਜਾਗਿਆ ਵੀ ਆਪਾਂ ਜਿਹੜਾ ਕਲਾਕਾਰੀ ਹੈ ਜਾਂ ਗਾਣਾ ਜਿਹੜਾ ਉਹ ਗਾਉਣਾ ਜੀ?
ਸ਼ੌਂਕ ਦੀ ਜਿਹੜੀ ਗੱਲ ਹੈ ਜੀ, ਸ਼ੌਂਕ ਮੈਨੂੰ ਛੇਵੀਂ ਕਲਾਸ ਦੇ ਵਿੱਚ ਮੈਂ ਜਦੋਂ ਪੜ੍ਹਦਾ ਸੀ ਨਾ, ਦਬੜੀ ਖਾਨੇ ਵਿੱਚ, ਇੱਥੇ ਸਾਡੇ ਪ੍ਰਾਇਮਰੀ ਸਕੂਲ ਸੀ ਕੋਠੇ ਮਿਲੜ ਦੇ ਵਿੱਚ, ਤੇ ਛੇਵੀਂ ਕਲਾਸ 'ਚ ਅਸੀਂ ਉੱਥੇ ਦਬੜੀ ਖਾਨਾ ਦੇ ਵਿੱਚ ਜਦੋਂ ਮੈਂ ਦਾਖਲ ਹੋਇਆ ਨਾ ਸਕੂਲ ਦੇ ਵਿੱਚ, ਤੇ ਚਮਕੀਲੇ ਭਾਜੀ ਦਾ ਅਖਾੜਾ ਆਇਆ ਸੀ, ਪਿੰਡ ਵਾੜਾ ਭਾਈ ਕਈ ਹੈ, ਸਾਡੇ ਨਜ਼ਦੀਕ ਹੈ।
ਹੂੰ। ਜੀ। ਹੂੰ। ਹੂੰ। ਹੂੰ।
ਉੱਥੇ ਵਾੜੇ ਭਾਈ ਕੇ ਮੈਂ ਅਖਾੜਾ ਦੇਖਿਆ ਚਮਕੀਲੇ ਜੀ ਦਾ, ਚਮਕੀਲਾ ਤੇ ਅਮਰਜੋਤ।
ਹੂੰ। ਹੂੰ।
ਉਹਨਾਂ ਦੇ ਮੈਂ ਅਖਾੜਾ ਸੁਣ ਕੇ ਤੇ ਬੋਲ ਸੁਣ ਕੇ ਮੈਨੂੰ ਬਸ ਉੱਥੋਂ ਲਿਖਣ ਦਾ ਸ਼ੌਂਕ ਮੈਨੂੰ ਪੈਦਾ ਹੋਇਆ ਜੀ।
ਹੂੰ।
ਤੇ ਉਹ ਉੱਥੋਂ ਮੈਂ ਲਿਖਣ ਦਾ ਅੱਜ ਵੀ ਮੇਰੀ ਕਲਮ ਜਾਰੀ ਹੈ।
ਹੂੰ।
ਤੇ ਮੈਂ ਮਤਲਬ ਵੀ
ਉਦੋਂ ਉੱਥੇ ਕਿਹੜੇ ਕਿਹੜੇ ਗਾਣੇ ਸੁਣੇ ਵੀ ਤੁਹਾਨੂੰ ਸ਼ੌਂਕ ਜਾਗ ਪਿਆ ਵੀ ਮੈਂ ਕਲਾਕਾਰ ਬਣਾ?
ਉਦੋਂ ਹੀ ਮਤਲਬ ਵੀ ਜੀਜਾ ਲੱਕ ਮਿੰਟ ਦੇ, ਹੋਰ ਕਈ ਗਾਣੇ ਮਤਲਬ ਮੇਰੇ ਇੰਨਾ ਯਾਦ ਨਹੀਂ ਵੈਸੇ।
ਹੂੰ। ਹੂੰ।
ਤੇ ਇੱਕ ਆਹ ਗਾਣਾ ਸੀਗਾ ਟਗੂਏ ਤੇ ਟਊਆ ਖੜਕੇ, ਤੇ ਬਾਕੀ
ਹੂੰ। ਉਦੋਂ ਕਿੰਨੀ ਉਮਰ ਸੀ ਤੁਹਾਡੀ ਜਦੋਂ ਤੁਸੀਂ ਇਹ ਗਾਣਾ ਅਖਾੜੇ 'ਚ ਗਏ ਸੀ ਤੁਸੀਂ?
ਮੈਂ ਬਾਰਾਂ ਤੇਰਾਂ ਸਾਲ ਦੀ ਉਮਰ ਸੀ।
ਬਾਰਾਂ ਤੇਰਾਂ ਸਾਲ ਦੀ ਉਮਰ ਦਾ, ਤੇ ਅੱਜ ਤਰਵੰਜਾ ਸਾਲ ਦੀ ਹੋ ਕੇ ਫਿਰ ਗਾਣਾ ਕੱਢਦੇ ਹੋ ਤੁਸੀਂ। ਤੇ ਉਦੋਂ ਕਿਹੋ ਜਿਹਾ ਤੁਹਾਡਾ ਜੀਵਨ ਬਤੀਤ ਹੋਇਆ, ਕਿਵੇਂ ਤੁਸੀਂ ਜ਼ਿੰਦਗੀ ਦਾ ਸਫ਼ਰ ਜਿਹੜਾ ਏ ਚਲਾਇਆ, ਤੁਸੀਂ ਇੱਥੋਂ ਤੱਕ ਆਏ?
ਉਹ ਜ਼ਿੰਦਗੀ ਦਾ ਸਫ਼ਰ ਐਂ ਸੀ ਜੀ, ਉਦੋਂ ਮਤਲਬ ਨਾ ਜਿਹੜੇ ਬਜ਼ੁਰਗ ਸੀ
ਹੂੰ।
ਉਹ ਮਤਲਬ ਇਹਨਾਂ ਨੂੰ ਗੀਤਾਂ ਨੂੰ ਲਿਖਣ ਵਾਲਿਆਂ ਨੂੰ ਵੀ ਤੇ ਗਾਉਣ ਵਾਲਿਆਂ ਨੂੰ ਥੋੜ੍ਹਾ ਜਿਹਾ ਪਸੰਦ ਘੱਟ ਕਰਦੇ ਸੀ ਵੀ ਉਹ ਤਾਂ।
ਹੂੰ।
ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਘਰੋਂ ਇਸ ਗੱਲ ਦੀ ਮੈਨੂੰ ਹੌਸਲਾ ਅਫਜ਼ਾਈ ਨਹੀਂ ਮਿਲੀ ਤੇ ਇਸੇ ਕਰਕੇ ਮੈਂ ਇੱਥੇ ਹੀ ਰਹਿ ਗਿਆ।
ਹੂੰ। ਹੂੰ।
ਦੂਸਰੀ ਗੱਲ, ਮੇਰੀ ਜਿਹੜੀ ਮਾਤਾ ਜੀ ਉਹ ਤਾਂ ਮੈਨੂੰ ਕਹਿੰਦੇ ਰਹੇ ਵੀ ਬੇਟੇ ਤੂੰ ਆਪਦੀ ਕੋਈ ਜਿਹੜੀ ਤੇਰਾ ਸ਼ੌਂਕ ਆ ਪੂਰਾ ਕਰ ਲਾ
ਹੂੰ। ਹੂੰ। ਹੂੰ।
ਤੇ ਚਾਹੇ ਮੇਰੇ ਤੁੰਗਲ ਲਾਹ ਕੇ ਲੈ ਜਾਵੇ ਜੀ, ਪਰ ਮੈਂ ਇੱਕ ਇਹੋ ਜਿਹਾ ਇਨਸਾਨ ਸੀ, ਮੈਂ ਕਿਹਾ ਵੀ ਮਾਂ ਦਾ, ਮਾਂ ਨੇ ਮੈਨੂੰ ਕਹਿ ਤਾ ਬੇਸ਼ੱਕ ਮੇਰਾ ਗੀਤ ਅੱਜ ਨਹੀਂ ਤਾਂ ਜਿਵੇਂ ਪਰਮਾਤਮਾ ਦੇ ਘਰੇ ਕਹਿੰਦੇ ਵੀ ਹਾਂ ਦੇਰ ਹੈ ਤੇ ਨੇਰ ਨਹੀਂ, ਤੇ ਮੈਂ ਉਸ ਨੂੰ ਮਤਲਬ ਵੀ ਬਸ ਪਰਮਾਤਮਾ ਨੂੰ ਬਸ ਅਕਾਲ ਪੁਰਖ ਨੂੰ ਯਾਦ ਕਰਕੇ ਹੀ ਬਸ ਲਿਖੀ ਗਿਆ।
ਹੂੰ ਹੂੰ ਦੇਰ ਹੈ ਅੰਧੇਰ ਨਹੀਂ, ਅੰਧੇਰ ਨਹੀਂ। ਹੂੰ ਹੂੰ
ਮੈਂ ਕਿਹਾ ਚਲੋ ਕਿਤੇ ਨਾ ਕਿਤੇ ਤਾਂ ਰੱਬ ਸੁਣੂਗਾ ਆਪਣੀ।
ਕਿੰਨੇ ਕੁ ਗਾਣੇ ਲਿਖ ਲਏ ਫਿਰ ਉਸ ਤੋਂ ਬਾਅਦ?
ਗੀਤਾਂ ਦੀ ਊਂ ਤਾਂ ਗਿਣਤੀ ਨਹੀਂ, ਪਰ ਮੇਰੇ ਹਿਸਾਬ ਵੀ ਦੋ ਸੌ ਡੇਢ ਸੌ ਗੀਤ ਤਾਂ ਹੋਏਗਾ।
ਹੂੰ ਕਿੰਨੀ ਉਮਰ ਦੇ ਤੁਸੀਂ ਜਿਹੜੇ ਗਾਣੇ ਲਿਖਣ ਲੱਗ ਗਏ ਸੀ, ਰਾਈਟਰ ਬਣ ਗਏ ਸੀ?
ਬਾਰਾਂ ਤੇਰਾਂ ਸਾਲ ਦੀ ਉਮਰ ਦੇ ਵਿੱਚ।
ਉਦੋਂ ਤੋਂ ਸ਼ੁਰੂ ਕਰ ਲਿਆ ਸੀ?
ਹਾਂਜੀ ਹਾਂਜੀ, ਉਦੋਂ ਦਾ ਉਦੋਂ ਦਾ ਮੈਟਰ ਮੇਰੇ ਕੋਲ ਸਾਰਾ ਮੌਜੂਦ ਆ ਜੀ।
ਪਰ ਹੂੰ
ਬਾਕੀ ਮੇਰੇ ਕੋਲ ਜਿੰਨੇ ਵੀ ਨੇੜੇ ਨੇੜੇ ਕਲਾਕਾਰ ਕੋਈ ਅਖਾੜਾ ਲਾਉਣ ਆਉਂਦੇ ਸੀ, ਜਿਵੇਂ ਜੈਤੋ ਆ ਗਏ, ਕੰਧ ਵਾਲੇ ਆ ਗਏ, ਹੋਰ ਸਾਡੇ ਨੇੜੇ ਨੇੜੇ ਪਿੰਡਾਂ 'ਚ ਅੱਗੇ ਅਖਾੜਾ ਦੇਖਣ ਦਾ ਇੰਨਾ ਉਤਸ਼ਾਹ ਹੁੰਦਾ ਸੀ ਲੋਕਾਂ ਦੇ ਵਿੱਚ, ਅਤੇ ਅਸੀਂ ਵੀ ਮਤਲਬ ਅਖਾੜਾ ਦੇਖਣ ਦਾ ਮੈਨੂੰ ਵੀ ਬਹੁਤ ਸ਼ੌਂਕ ਸੀ।
ਹੂੰ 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 ਹੂੰ
ਅਤੇ ਮੈਂ ਦੀਦਾਰ ਸੰਧੂ, ਮੁਹੰਮਦ ਸਦੀਕ, ਰਣਜੀਤ ਕੌਰ, ਦੀਦਾਰ ਸੰਧੂ, ਅਮਰ ਨੂਰੀ, ਅਮਰ ਸਿੰਘ ਚਮਕੀਲਾ, ਹਾਕਮ ਬਖਤੜੀ ਵਾਲਾ ਅਤੇ ਹੋਰ ਵੀ ਬਹੁਤ ਅਨੇਕਾਂ ਮੈਂ ਕਲਾਕਾਰਾਂ ਦੇ ਅਖਾੜੇ ਆਪਦੇ ਇਹਨਾਂ ਅੱਖਾਂ ਦੇ ਰਾਹੀਂ ਦੇਖ ਚੁੱਕਾ।
ਹੂੰ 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 ਅਖਾੜੇ ਦੇਖਣ ਜਾਂਦੇ ਸੀ, ਉੱਥੇ ਪਿੰਡਾਂ ਦੇ ਲੋਕ ਹੁੰਦੇ ਸੀ, ਕਦੇ ਕਿਹਾ ਨਹੀਂ ਸੀ ਵੀ ਭਾਈ ਮੈਨੂੰ ਵੀ ਸਮਾਂ ਦੇ ਦਿਓ ਪੰਜ ਮਿੰਟ ਦਾ, ਮੈਂ ਵੀ ਗਾ ਕੇ ਦੇਖ ਲਵਾਂ?
ਨਹੀਂ ਜੀ, ਬਸ ਉਦੋਂ ਸਹਿਮ ਹੀ ਇਹੋ ਜਿਹਾ ਹੁੰਦਾ ਸੀ ਵੀ ਆਪਾਂ ਤੋਂ ਵੀ ਸਟੇਜ 'ਤੇ ਬੋਲਣ ਦਾ ਜਾਂ ਕੋਈ ਐਡਾ ਹੈ ਹੀ ਨਹੀਂ ਸੀਗਾ ਵੀ ਮੈਨੂੰ ਕਿਸੇ ਨੇ ਜਿਵੇਂ ਕਹਿੰਦੇ ਵੀ ਘਰੋਂ ਥੋੜ੍ਹਾ ਜਿਹਾ ਹੌਸਲਾ ਹੁੰਦਾ ਫਿਰ ਤਾਂ ਸ਼ਾਇਦ ਮੈਂ ਅੱਜ ਕੁਛ ਹੋਰ ਹੁੰਦਾ, ਪਰ ਥੋੜ੍ਹਾ ਬਜ਼ੁਰਗਾਂ ਦਾ ਮੈਨੂੰ ਨਹੀਂ, ਇਹ ਬਾਪੂ ਜੀ ਇਸ ਕੰਮ 'ਚ ਮੈਨੂੰ ਜਾਣ ਨਹੀਂ ਦਿੰਦੇ ਸੀ।
ਹੂੰ ਨਾਲੋਂ ਨਾਲ ਗੱਲਾਂ ਬਾਤਾਂ ਕਰਦੇ ਰਵਾਂਗੇ, ਪਰ ਜਿਹੜਾ ਕੰਜੂਸ ਜੀਜਾ ਜਿਹੜਾ ਗਾਣਾ ਤੁਹਾਡਾ ਆਇਆ ਉਹਦਾ ਇੱਕ ਟੱਪਾ ਸੁਣਾ ਦਿਓ, ਫਿਰ ਨਾਲੋਂ ਨਾਲ ਇੱਕ ਇੱਕ ਟੱਪਾ ਆਪਾਂ ਗਾਉਂਦੇ ਰਵਾਂਗੇ।
ਹਾਂਜੀ, ਉਹ ਜੀ ਇੱਕ ਮਤਲਬ ਵੀ ਕੰਜੂਸ ਦਾ ਮਤਲਬ ਪੈਸਾ ਜਿਹੜਾ ਬੰਦਾ ਨਹੀਂ ਲਾਉਂਦਾ ਅਤੇ ਉਹ ਵਿਆਹ ਗਿਆ ਹੁੰਦਾ, ਆਪਣੇ ਕਹਾਣੀ ਦੇ ਤੌਰ 'ਤੇ ਮੈਂ ਤੁਹਾਨੂੰ ਦੱਸਦਾ।
ਹੂੰ
ਉਹ ਪਹਿਲੇ ਦਿਨ ਜਾਗੋ ਹੁੰਦੀ ਹੈ, ਜਾਗੋ ਦੇ ਵਿੱਚ ਪੈਗ ਸ਼ੈਗ ਲਾ ਕੇ ਟੱਪਦਾ ਫਿਰਦਾ ਅਤੇ ਉਹ ਕਿਸੇ ਨੂੰ ਪੈਸਾ ਨਹੀਂ ਦਿੰਦਾ।
ਹੂੰ
ਸਾਲੀਆਂ ਨੱਚਦੀਆਂ ਮਖੌਲ ਕਰਦੀਆਂ ਵੀ ਅੱਜ ਦੂਜੇ ਦਿਨ ਜਦੋਂ ਉਹਨੂੰ ਉਹਦੇ ਸਾਲੇ ਨੂੰ ਵਿਆਹੁਣ ਜਾਂਦੇ ਆ ਅਤੇ ਉਹਦੀ ਸਾਲੀ ਕਹਿੰਦੀ ਹੈ ਵੀ ਅੱਜ ਹੁਣ ਮੈਂ ਮੇਰੇ ਵੀਰ ਨੂੰ ਵਿਆਹੁਣ ਚੱਲੇ ਹਾਂ ਅਤੇ ਰਾਤ ਤਾਂ ਤੂੰ ਕੁਛ ਦਿੱਤਾ ਨਹੀਂ ਅਤੇ ਵੀ ਅੱਜ ਵੇਖੋ ਕੀ ਕਰਦਾ।
ਹੂੰ ਹੂੰ ਹੂੰ
ਅਤੇ ਉਹ ਤੋਂ ਬਾਅਦ ਜੀ ਜਦੋਂ ਅਖੀਰ 'ਤੇ ਮੈਂ ਲਿਖਿਆ ਵੀ ਜਦੋਂ ਪੈਲਸ ਦੇ ਵਿੱਚ ਅੱਜ ਕੱਲ੍ਹ ਨੱਚਣ ਟੱਪਣ ਲੱਗ ਜਾਂਦੇ ਅਤੇ ਉਦੋਂ ਦੋ ਕੁ ਘੰਟੇ ਰਹਿ ਜਾਂਦੇ ਆ।
ਹੂੰ ਹੂੰ
ਉਹ ਫਿਰ ਮਗਰਲੇ ਟੱਪੇ 'ਚ ਮੈਂ ਲਿਖਿਆ ਜੀ, ਦੋ ਘੰਟਿਆਂ ਦਾ ਰਹਿ ਗਿਆ ਵਿਆਹ ਵੇ, ਜੀਜਾ ਦਿੱਤੀ ਹੈ ਸ਼ਰਮ ਤੂੰ ਤਾਂ ਲਾਹ ਵੇ, ਤੁਰ ਜਾਏਗਾ ਗੱਡੀ ਤੂੰ ਸਟਾਰਟ ਕਰਕੇ, ਪਿੱਛੋਂ ਫੜ ਲਾਂਗੇ ਤੇਰੀ ਜੇ ਅਸੀਂ ਪੂਛ ਜੀਜਿਆ, ਤੈਥੋਂ ਸਰੀ ਨਾ ਦੀਵਾਨੀ ਖੋਟੀ, ਤੂੰ ਤਾਂ ਨਿਰਾ ਮੱਖੀ ਚੂਸ ਜੀਜਿਆ, ਤੂੰ ਤਾਂ ਬਾਹਲਾ ਮੱਖੀ ਚੂਸ ਜੀਜਿਆ।
ਹੂੰ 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 ਪਹਿਲਾ ਟੱਪਾ ਸਟਾਰਟ ਕਰਦੇ ਹੋ ਇਹਦਾ, ਕਿੱਥੋਂ ਸਟਾਰਟ ਕਰਦੇ ਹੋ?
ਚੱਲਿਆ ਵਿਆਹੁਣ ਮੇਰਾ ਵੀਰ ਵੇ, ਪਤਾ ਲੱਗ ਜੂਗਾ ਤੇਰਾ ਵੀ ਅਖੀਰ ਵੇ।
ਹੂੰ। ਹੂੰ।
ਰਾਤੀ ਜਾਗੋ ਵਿੱਚ ਮਾਰਦਾ ਸੀ ਬੜੇ ਤੂੰ ਟਪੂਸ ਜੀਜਿਆ, ਤੈਥੋਂ ਸਰੀ ਨਾ ਦਵਾਨੀ ਖੋਟੀ, ਤੂੰ ਤਾਂ ਬਾਹਲਾ ਮੱਖੀ ਚੂਸ ਜੀਜਿਆ।
ਹੂੰ। ਹੂੰ।
ਉਹ ਕਹਿੰਦਾ ਜੀ ਕਾਹ ਤੋਂ ਝਾਕਦੀ ਐ ਘੂਰ ਘੂਰ ਨੀ, ਮਾਣ ਰੱਖੂੰਗਾ ਤੇਰਾ ਸਾਲੀਏ ਜ਼ਰੂਰ ਨੀ। ਬਾਕੀ ਮੈਨੂੰ ਥੋੜ੍ਹਾ ਜਿਹਾ ਪੂਰਾ ਯਾਦ ਨਹੀਂ, ਲਿਖਿਆ ਤਾਂ ਹੈ ਕਾਫੀ ਦਿਨਾਂ, ਹੁਣ ਮੈਂ ਥੋੜ੍ਹਾ ਜਿਹਾ ਨਾ ਪੰਚਾਇਤ ਮੈਂਬਰ ਬਣੇ ਕਰਕੇ ਅੱਜ।
ਹੂੰ। ਠੀਕ ਹੈ ਜੀ, ਜੀ। ਹੂੰ, ਪੰਚਾਇਤ ਮੈਂਬਰ ਵੀ ਬਣ ਗਏ ਫਿਰ ਫਿਰ ਇੰਨਾ ਕੰਮ ਕਿਵੇਂ ਸੰਭਾਲੋਗੇ ਤੁਸੀਂ?
ਹਾਂਜੀ,
ਪੰਚਾਇਤ ਮੈਂਬਰ ਵੀ ਬਣ ਗਏ, ਕਲਾਕਾਰੀ ਦਾ ਕੰਮ।
ਬਸ ਜੀ ਜਿਹੜੀ ਸਾਡੇ ਵਾਰਡ ਨੇ, ਸਾਡੇ ਨਗਰ ਨੇ ਮੇਰੀ ਡਿਊਟੀ ਲਾਤੀ, ਮੈਂ ਇਹ ਵੀ ਤਨਹੀ ਨਾਲ ਅਤੇ ਸੱਚੇ ਦਿਲੋਂ ਨਾਲ ਨਿਭਾਊਂਗਾ ਅਤੇ ਸਾਰੇ ਪਿੰਡ ਦੀ ਸਾਰੇ ਪਿੰਡ ਦੀ ਗੱਲ ਸੁਣੂੰਗਾ, ਕਿਸੇ ਨਾਲ ਮੈਂ ਨਫ਼ਰਤ ਨਹੀਂ ਕਰਦਾ।
ਹੂੰ। ਹੂੰ। ਹੂੰ।
ਹਰੇਕ ਬੰਦੇ ਦੀ ਜੇ ਕੋਈ ਜੋ ਜਿਹਾ ਕੰਮ ਮੈਂ ਸਵਾਰ ਸਕਦਾ ਜ਼ਰੂਰ ਆਪਦਾ ਦਿਲੋਂ ਦੀਆਂ ਗਹਿਰਾਈਆਂ ਦੇ ਵਿੱਚੋਂ ਕਹਿੰਦਾ ਮੈਂ ਸਵਾਰੂੰਗਾ ਅਤੇ ਮੈਨੂੰ ਸਾਰਾ ਪਿੰਡ ਮਤਲਬ ਮੇਰਾ ਭਰੱਪੇ ਨਾਲ ਰੱਖੂੰਗਾ ਸਾਰੇ ਪਿੰਡ ਨੂੰ।
ਹੂੰ। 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 ਤੁਹਾਡੇ ਗੀਤ ਲਿਖਣ ਦੇ ਸਮੇਂ ਤੇ ਆ ਗਏ ਸੀ ਆਪਾਂ ਵੀ ਤੁਸੀਂ ਜਿਹੜੇ ਗਾਣੇ ਲਿਖਣੇ ਸ਼ੁਰੂ ਕੀਤੇ ਸੀ ਬਾਰਾਂ ਤੇਰਾਂ ਸਾਲ ਦੀ ਉਮਰ 'ਚ, ਫਿਰ ਤੁਹਾਡੇ ਮਾਤਾ ਜੀ ਤੁਹਾਨੂੰ ਕਹਿੰਦੇ ਸੀ ਕਿ ਤੁੰਗਲ ਵੇਚ ਦਿਓ ਮੇਰੇ, ਪਰ ਤੁਸੀਂ ਪੁੱਤ ਕਲਾਕਾਰ ਬਣ ਜਾਓ।
ਹਾਂਜੀ ਹਾਂਜੀ। ਹੂੰ।
ਪਰ ਉੱਥੇ ਅਸੀਂ ਪਹੁੰਚ ਗਏ ਸੀ ਆਪਾਂ ਗੱਲਬਾਤ ਕਰਦੇ, ਉਸ ਤੋਂ ਅੱਗੇ ਦਾ ਸਿਲਸਿਲਾ ਜਾਰੀ ਰੱਖੀਏ ਆਪਾਂ। ਤਾਂ ਜੇਕਰ ਗੱਲ ਕੀਤੀ ਜਾਵੇ, ਫਾਦਰ ਸਾਹਿਬ ਤੁਹਾਨੂੰ ਕਿਉਂ ਨਹੀਂ ਸਪੋਰਟ ਕਰਦੇ ਸੀ? ਕਹਿੰਦੇ ਸੀ ਖੇਤੀ ਕਰ ਜਾਂ ਅਹ, ਜਿਹੜੀ ਕਲਾਕਾਰੀ ਹੈ ਉਹਨਾਂ ਨੂੰ ਪਸੰਦ ਨਹੀਂ ਸੀ।
ਉਹ ਅਸਲ ਨਾ ਜੀ ਉਦੋਂ ਮਤਲਬ ਵੀ ਜਿਹੜਾ ਮਸ਼ੀਨਰੀ ਘੱਟ ਹੁੰਦੀ ਸੀ ਅਤੇ ਜ਼ਿਆਦਾਤਰ ਹੱਥੀਂ ਕੰਮ ਹੁੰਦਾ ਸੀ, ਇਸੇ ਕਰਕੇ ਉਹ ਕਹਿੰਦੇ ਸੀ ਵੀ ਤੂੰ ਮਤਲਬ ਮੇਰੇ ਨਾਲ ਖੇਤੀ ਦੇ ਵਿੱਚ ਹੱਥ ਵਟਾ।
ਹੂੰ। ਹੂੰ। ਹੂੰ।
ਹੋਰ ਇਹੀ ਜਿਹੀ ਤਾਂ ਨਹੀਂ ਕੋਈ ਗੱਲ ਵੀ ਮੈਨੂੰ ਮਤਲਬ ਵੀ ਉਹਨਾਂ ਨੂੰ ਬੜਾ ਪਤਾ ਵੀ ਨਹੀਂ ਸੀ ਵੀ ਲਿਖਦਾ ਜਾਂ ਇਹਨੂੰ ਸ਼ੌਂਕ ਹੈ, ਮੈਂ ਦੱਸਿਆ ਨਹੀਂ ਸੀ ਉਹਨਾਂ ਨੂੰ।
ਹੂੰ। ਕਦੇ ਦੱਸਿਆ ਨਹੀਂ ਸੀ।
ਮੈਂ ਬਸ ਵੀ ਰਾਤ ਬਰਾਤੇ ਜਦੋਂ ਕਿਤੇ ਟਾਈਮ ਲੱਗਣਾ ਉਦੋਂ ਮੈਂ ਗੀਤ ਲਿਖਦਾ ਸੀ।
ਹੂੰ। ਹੂੰ। ਤਾਂ ਪਰਿਵਾਰ ਦੇ ਵਿੱਚ ਜੀ ਕਿੰਨੇ ਸੀ? ਕਦੇ ਕਿਹਾ ਨਹੀਂ ਸੀ ਵੀ ਹੋਰ ਭਰਾ ਨੂੰ ਕਹਿ ਦਿੰਦੇ ਆ, ਉਹ ਖੇਤੀ ਕਰ ਲਊਗਾ ਸੀ?
ਨਹੀਂ ਜੀ, ਅਸੀਂ ਮੈਂ ਸਾਰੇ ਚਾਰ ਭੈਣ ਭਰਾ ਸੀ, ਸਾਰਿਆਂ ਤੋਂ ਵੱਡਾ ਮੈਂ ਹਾਂ।
ਹੂੰ। ਹੂੰ।
ਮੈਥੋਂ ਛੋਟਾ ਏ ਦੋ ਸਿਸਟਰ ਮੇਰੀ, ਇੱਕ ਸਾਰਿਆਂ ਨਾਲੋਂ ਛੋਟਾ ਮੇਰਾ ਬ੍ਰਦਰ ਆ, ਉਹ ਅੱਜ ਕੱਲ੍ਹ ਡਾਕਟਰ ਹੈ, ਮੈਡੀਕਲ ਸਟੋਰ ਆ ਉਹਦਾ।
ਹੂੰ। ਹੂੰ। ਹੂੰ।
ਅਤੇ ਲੜਕੀਆਂ ਵੀ ਸਾਡੀਆਂ, ਮੇਰੀਆਂ ਭੈਣਾਂ ਵੀ ਮਤਲਬ ਵਧੀਆ ਚੰਗੇ ਘਰਾਂ 'ਚ ਹੈ।
ਹੂੰ।
ਅਤੇ ਮੈਂ ਵੀ ਅੱਜ ਖੁਸ਼ੀ ਖੁਸ਼ੀ ਪੂਰੀ ਮਤਲਬ ਵੀ ਚਾਹੇ ਮੇਰੇ ਗੀਤ ਨਹੀਂ ਵੀ ਆਏ, ਨਹੀਂ ਕਿਸੇ ਗੀ ਕਲਾਕਾਰ ਨੇ ਗਾਏ, ਪਰ ਮੈਂ ਫਿਰ ਵੀ ਅੱਜ ਖੁਸ਼।
ਹੂੰ। ਹੂੰ। ਆਪਣੇ ਦਿਲ ਦੇ ਅੰਦਰ ਸੀਰੀਜ਼ ਪੂਰੀ ਕਰਨੀ ਹੈ ਵੀ ਆਪਾਂ ਕਿਰਾਂ ਸਟੇਜ ਤੇ ਚੜ੍ਹਨਾ, ਕਲਾਕਾਰ ਬਣਨਾ, ਗਾਉਣਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਮੈਨੂੰ ਹੀ ਸ਼ੌਂਕ ਤਾਂ ਕਈ ਸੀਗੇ, ਮੈਨੂੰ ਕਬੱਡੀ ਖੇਡਣ ਦਾ ਵੀ ਪੂਰਾ ਸ਼ੌਂਕ ਸੀ, ਕਿਉਂਕਿ ਸਾਡਾ ਜਿਹੜਾ ਮਾਮਾ ਜੀ ਸੀ ਜੰਟਾ ਬਕਰਾੜੀ, ਉਹਦਾ ਨਾਮ ਉੱਚ ਕੋਟੀ ਦੇ ਖਿਡਾਰੀਆਂ ਦੇ ਵਿੱਚ ਆਉਂਦਾ ਸੀਗਾ।
ਹੂੰ। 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 ਹੂੰ।
ਉਹਨਾਂ ਨੇ ਮੈਨੂੰ ਸਿੱਖਿਆ ਵੀ ਦਿੱਤੀ ਸੀ ਕੁਛ, ਅਤੇ ਮੈਂ ਕਬੱਡੀ ਦਾ ਮਤਲਬ ਵੀ ਉਹਨਾਂ ਟਾਈਮਾਂ 'ਚ ਪੂਰਾ ਜ਼ਬਰਦਸਤ ਕਬੱਡੀ ਦਾ ਖਿਡਾਰੀ ਵੀ ਸੀਗਾ, ਰੇਡਰ ਵੀ ਸੀ ਅਤੇ ਨਾਲ ਜਾਫੀ ਵੀ ਸੀ।
ਹੂੰ। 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 ਹੂੰ।
ਅਤੇ ਨਾਲ ਮੈਨੂੰ ਜਿਹੜਾ ਇਹ ਸ਼ੌਂਕ ਮਤਲਬ ਗੀਤਕਾਰੀ ਦਾ, ਇਹ ਵੀ ਨਾਲ ਦੀ ਨਾਲ ਮੈਂ ਜਾਰੀ ਰੱਖਿਆ ਅਤੇ ਅੱਜ ਵੀ ਮੈਂ ਲਿਖਦਾ ਜੀ।
ਹੂੰ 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 ਫਿਰ ਗਾਣੇ ਲਿਖਦੇ ਸੀ ਤੁਸੀਂ, ਕਿਹੋ ਜਿਹੇ ਗਾਣੇ ਲਿਖਦੇ ਸੀ, ਕਿਵੇਂ ਤੁਹਾਨੂੰ ਗਾਣਾ ਬਣਾਉਣਾ ਪਸੰਦ, ਕਿਵੇਂ ਗਾਣਾ ਜੋੜਦੇ ਸੀ ਤੁਸੀਂ?
ਗਾਣਾ ਤਾਂ ਜੀ ਜ਼ਿਆਦਾਤਰ ਤਾਂ ਮੈਂ ਜਿਵੇਂ ਪੇਂਡੂ ਮਾਹੌਲ ਆ, ਪੰਜਾਬੀ ਪਿੰਡਾਂ ਦੇ ਜਿਹੜੇ ਮਤਲਬ ਵੀ ਸਟੋਰੀਆਂ ਵਗੈਰਾ ਬਣਦੀਆਂ, ਵਿਆਹ ਦੀ ਰੱਖ ਲਓ, ਕੋਈ ਖੇਤੀਬਾੜੀ ਦੀ ਰੱਖ ਲਓ, ਕੋਈ ਹੋਰ, ਇਹੋ ਜਿਹੀਆਂ ਸਟੋਰੀਆਂ ਲੈ ਕੇ ਮੈਂ ਗੀਤ ਲਿਖਦਾ ਸੀਗਾ।
ਹੂੰ ਹੂੰ। ਹੂੰ ਹੂੰ। ਹੂੰ।
ਅਤੇ ਮੈਂ ਮਤਲਬ ਵੀ ਲੱਚਰਤਾ ਤੋਂ ਦੂਰ ਲਿਖਦਾ ਸੀ ਮੈਂ, ਇਹ ਨਹੀਂ ਵੀ ਪਰਿਵਾਰਕ ਗੀਤ ਲਿਖਦਾ ਸੀ।
ਪਰਿਵਾਰਕ ਗੀਤ ਜੇ ਅੱਜ ਕੱਲ੍ਹ ਤੁਹਾਡਾ ਕੰਜੂਸ ਜੀਜਾ ਗਾਣਾ ਆਇਆ ਤੇ ਲੱਗਦਾ ਤੁਹਾਨੂੰ ਚੱਲ ਜੂਗਾ? ਕਿਉਂਕਿ ਅੱਜ ਕੱਲ੍ਹ ਤਾਂ ਗਾਣੇ ਹਥਿਆਰਾਂ ਵਾਲੇ, ਹੂੰ, ਤੁਸੀਂ ਦੇਖਦੇ ਹੋ ਕਿਵੇਂ ਉਹੋ ਜਿਹੇ ਗਾਣੇ ਜਿਹੜੇ ਲੋਕ ਆ, ਨੌਜਵਾਨੀਆਂ ਪਸੰਦ ਕਰਦੀਆਂ?
ਵੇਖੋ ਜੀ, ਐ ਸਮੇਂ ਦੇ ਹਿਸਾਬ ਨਾਲ ਜਿਹੋ ਜਿਹਾ ਸਮਾਂ ਆਈ ਜਾਂਦਾ ਅਤੇ ਜਿਹੜੀ ਯੰਗ ਪੀੜ੍ਹੀ ਹੈ ਉਹ ਗੀਤ ਪਸੰਦ ਕਰਦੀ ਹੈ। ਜਿਹੜਾ ਸਾਡੇ ਜਵਾਨੀ ਵੇਲੇ ਸਾਡੇ ਜਿਵੇਂ ਕੋਠੇ 'ਤੇ ਸਪੀਕਰ ਲੱਗਦੇ ਸੀ ਉਦੋਂ, ਉਦੋਂ ਮਤਲਬ ਵੀ ਪਿੰਡਾਂ ਦੇ ਵਿੱਚ ਵਿਆਹ ਸ਼ਾਦੀਆਂ 'ਤੇ ਇੰਨਾ ਮਤਲਬ ਖੁਸ਼ੀ ਹੁੰਦੀ ਸੀ ਅਤੇ ਇੱਕ ਦੂਜੇ ਦਾ ਹੱਥ ਬਹੁਤ ਵਟਾਉਂਦੇ ਸੀ।
ਹੂੰ
ਅੱਜ ਜ਼ਮਾਨਾ ਕੁਛ ਬਦਲ ਗਿਆ ਜੀ, ਅੱਜ ਜਿਹੜਾ ਕੰਪਿਊਟਰ ਦਾ ਸਿਸਟਮ ਆ ਗਿਆ, ਹੋਰ ਯੁੱਗ ਆ ਗਿਆ, ਤਕਨੀਕ ਬਦਲ ਗਈ, ਸਾਰਾ ਕੁਛ ਬਦਲ ਗਿਆ ਅਤੇ ਜਿਹੜੀ ਯੰਗ ਪੀੜ੍ਹੀ ਹੈ ਫਿਰ ਉਹ ਉਸੇ ਕਰਕੇ ਵੀ ਜਿਵੇਂ ਅੱਜ ਦੇ ਗੀਤਕਾਰ ਜਿਵੇਂ ਉਹ ਯੰਗ ਪੀੜ੍ਹੀ ਨੂੰ ਉਹ ਵਧੀਆ ਲੱਗਦੇ, ਗਾਇਕ ਵੀ ਵਧੀਆ ਲੱਗਦੇ ਅਤੇ ਮੈਂ ਵੀ ਉਹਨਾਂ ਦਾ ਧੰਨਵਾਦ ਕਰਦਾ ਵੀ ਉਹ ਗਾਇਕਾਂ ਨੇ ਵੀ ਸਾਡੇ ਪੰਜਾਬ ਦਾ ਨਾਮ ਬਹੁਤ ਰੋਸ਼ਨ ਕੀਤਾ ਅਤੇ ਜਿਨ੍ਹਾਂ ਦੇ ਵਿੱਚੋਂ ਦਿਲਜੀਤ ਦੋਸਾਂਝ ਆ ਗਿਆ, ਸਿੱਧੂ ਮੂਸੇਵਾਲਾ,
ਹੂੰ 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 ਹੂੰ। ਹੂੰ
ਬੱਬੂ ਮਾਨ, ਗੁਰਦਾਸ ਮਾਨ।
ਹੂੰ ਹੂੰ
ਆਹ ਦੇਖੋ ਜੀ, ਮੇਰੀ ਕਾਪੀ ਦੇ ਉੱਤੇ ਪਹਿਲੀ ਕਾਪੀ ਦੇ ਮੈਂ ਜਿਹੜੇ ਤੇ ਚਾਰੇ ਮਾਨਾਂ ਦੀ ਫੋਟੋ ਆ ਜਿਹੜੀ ਮੈਂ ਸ਼ੁਰੂਆਤ ਕੀਤੀ ਸੀ ਨਾ,
ਹੂੰ। ਠੀਕ ਹੈ, ਇਹ ਗੁਰਦਾਸ ਮਾਨ ਹੈ।
ਇਹ ਚਾਰੇ ਚਾਰੇ ਪੰਜਾਬ ਦੇ ਮਾਨ ਹੈ।
ਹੂੰ
ਇਸ ਕਾਪੀ, ਇਹ ਕਾਪੀ ਵੀ ਪੁਰਾਣੀ ਹੋ ਗਈ ਮੇਰੇ ਵਾਂਗੂ। ਆਹ ਦੇਖੋ ਜੀ, ਇਹ ਸਾਰੀ ਕਾਪੀ ਤੇ।
ਹੂੰ ਹੂੰ ਫਿਰ ਇਹਦੇ ਤੇ ਗਾਣੇ ਉਦੋਂ ਇਹ ਜਿਲਤਾਂ ਆਉਂਦੀਆਂ ਸੀਗੀਆਂ ਵੀ ਕਲਾਕਾਰਾਂ ਨੂੰ ਜਿਹੜੇ ਪਸੰਦ ਕਰਦੇ ਸੀ ਉਦੋਂ ਫਿਰ ਇਹ ਜਿਲਤਾਂ ਲੈਂਦੇ ਸੀ, ਜਿਲਤਾਂ ਤੇ ਬਣੀਆਂ ਹੁੰਦੀਆਂ ਸੀ ਫੋਟੋ ਤੇ। ਇਹਦੇ ਤੇ ਗਾਣੇ ਤੁਹਾਡੇ ਬਹੁਤ ਕਾਫੀ ਲਿਖੇ ਹੋਏ ਨੇ ਜੀ ਇਹਦੇ ਤੇ। ਫਿਰ ਤੁਸੀਂ ਗਾਣੇ ਕਿਹਦੀ ਕਿਹਦੀ ਤਰਜ਼ ਤੇ ਲਿਖਦੇ ਹੋ? ਤਰਜ਼ ਤੇ ਲਿਖਦੇ ਹੋ ਜਾਂ ਆਪਣੇ ਅ, ਆਪ ਬਣਾਉਂਦੇ ਹੋ ਗਾਣੇ, ਕਿ ਆਪਾਂ ਕਿਸੇ ਦੀ ਕਾਪੀ ਨਹੀਂ ਕਰਨੀ?
ਨਹੀਂ ਜੀ, ਨਹੀਂ, ਤਰਜ਼ ਤਾਂ ਮੈਂ ਕਿਸੇ ਦੀ ਤੇ ਨਹੀਂ ਲਿਖਿਆ ਜੀ ਗੀਤ, ਮੈਂ ਤਾਂ ਵੈਸੇ ਹੀ ਲਿਖਦਾ ਨਾ, ਤਰਜ਼ ਤਾਂ ਫਿਰ ਉਹ ਆਪ ਹੀ ਕਲਾਕਾਰ।
ਹੂੰ ਨਹੀਂ, ਕਾਪੀ ਕਰ ਲੈਂਦੇ ਆ ਜਿਵੇਂ ਅੱਜ ਕੱਲ੍ਹ ਗਾਣੇ, ਮਤਲਬ ਕਿ ਅ, ਚਮਕੀਲੇ ਦੀ ਗਾਨ- ਗੱਲ ਹੋਵੇ, ਚਮਕੀਲੇ ਦੇ ਗਾਣਿਆਂ ਤੇ ਵੀ ਕਾਪੀ ਹੋਏ ਆ ਗਾਣੇ, ਫਿਰ ਬਲਕਾਰ ਨਖੀਲੇ ਦੇ ਗਾਣਿਆਂ ਤੇ ਵੀ ਕਾਪੀ ਹੋਏ ਆ ਗਾਣੇ, ਫਿਰ ਹੋਰ ਜਿਵੇਂ ਅੱਜ ਕੱਲ੍ਹ ਸਿੱਧੂ ਮੂਸੇਵਾਲੇ ਦੀ ਰੈਪ ਦੀ ਗੱਲ ਕੀਤੀ ਜਾਵੇ, ਉਹਨਾਂ ਦੀ ਕਾਪੀ ਹੋ ਜਾਂਦੀ ਹੈ ਜੀ।
ਨਹੀਂ ਜੀ, ਮੈਂ ਵੈਸੇ ਮੇਰੇ ਮੇਰੀ ਤਾਂ ਤਰਜ਼ ਵੀ ਇਹਨਾਂ ਦੀ ਵੱਖਰੀ ਬਣੂਗੀ ਜੀ ਅਤੇ ਮੈਂ ਕਿਸੇ ਦਾ ਮਤਲਬ ਵੀ ਗੀਤ ਦੀ ਕੋਈ ਨਕਲ ਨਹੀਂ ਕੀਤੀ।
ਹੂੰ
ਮੈਂ ਸਾਰੇ ਗੀਤਾਂ ਦੇ ਵਿੱਚ ਆਪਦਾ ਜਿੰਨਾ ਦਿਮਾਗ ਦਾ ਬਸ ਆਪਦੇ ਦਿਮਾਗ ਨਾਲ ਲਿਖਿਆ
ਹੂੰ ਹੂੰ ਆਪਣੇ ਆਪਦੇ ਦਿਮਾਗ ਨਾਲ ਕੀ ਸੋਚ ਕੇ ਲਿਖਦੇ ਹੋ? ਜਿਵੇਂ ਵਿਆਹ ਸ਼ਾਦੀਆਂ ਹੋ ਗਈਆਂ, ਜਿਵੇਂ ਕੰਜੂਸ ਗਾ- ਗਾਣਾ ਆ ਗਿਆ ਤੁਹਾਡਾ ਕੰਜੂਸ ਜੀਜਾ।
ਮੈਂ ਜੀ। ਬਸ ਜੀ, ਅੱਜ ਕੱਲ੍ਹ ਮਤਲਬ ਵੀ ਜਿਵੇਂ ਉਹਨੇ ਲਿਖਿਆ ਸੀਗਾ ਵੀ ਖਾਲੀ ਹੋਏ ਬਟੂਏ ਨੂੰ ਤੋਰੀ ਵਾਂਗੂ ਮੂੰਹ ਲਮਕਾ ਕੇ ਬਹਿ ਜੀ ਨਾ।
ਹੂੰ ਹੂੰ
ਉਹ ਮੈਂ ਕੰਜੂਸ ਜਿਹਾ ਲਿਖਿਆ ਵੀ ਇਹ ਪੈਸਾ ਮਤਲਬ ਸੰਕੋਚ ਨਾਲ ਵਰਤਦਾ ਤੇ ਇਹ ਨਹੀਂ ਵੀ ਪੈਸਾ ਮੁੱਕਣ ਦਿੱਤਾ ਇਹਨੇ।
ਹੂੰ ਹੂੰ
ਤੇ ਪਿਛਲੇ ਟੱਪੇ ਦੇ ਵਿੱਚ ਉਹਨਾਂ ਨੇ ਮਤਲਬ ਆਪਦਾ ਦਿਲ ਵੀ ਦਰਿਆ ਵਿਖਾਇਆ।
ਇਹ ਤਾਂ ਨਹੀਂ ਸੋਚ ਲਿਆ ਹੁਣ ਸਰਦੀਆਂ ਦਾ ਸੀਜ਼ਨ ਆ ਵੀ ਇਹ ਮੇਰਾ ਗਾਣਾ ਖੜਕੂਗਾ ਜੀ ਡੀਜਿਆਂ ਤੇ?
ਨਹੀਂ ਜੀ, ਹਰੇਕ ਨੂੰ, ਲਿਖਾਰੀ ਨੂੰ ਜਾਂ ਕਲਾਕਾਰ ਨੂੰ ਉਮੀਦਾਂ ਤਾਂ ਬਹੁਤ ਵੱਡੀਆਂ ਹੁੰਦੀਆਂ।
ਹੂੰ
ਬਾਕੀ ਜਿਹੜੀ ਅੱਜ ਦੀ ਜਨਰੇਸ਼ਨ ਹੈ, ਅੱਜ ਦੀ ਨੌਜਵਾਨ ਪੀੜ੍ਹੀ ਹੈ, ਅੱਜ ਦੇ ਲੋਕ ਹੈ, ਉਹ ਬਾਕੀ ਜੋ ਕੀ ਪਤਾ ਵੀ ਕਿਹੋ ਜਿਹਾ ਪਸੰਦ ਕਰਦੇ ਸੁਣਨਾ, ਉਹ ਤਾਂ ਉਹਨਾਂ ਦੇ ਨਿਰਭਰ ਕਰਦੇ।
ਹੂੰ ਹੂੰ ਅੱਗੇ ਲਗਾਤਾਰ ਗਾਉਂਦੇ ਰਹੋਗੇ, ਲਿਖਦੇ ਰਹੋਗੇ?
ਹਾਂਜੀ, ਲਿਖਣ ਤਾਂ ਮੇਰਾ ਜੀ ਜਮਾਂ ਮਤਲਬ ਮੈਂ ਇੱਕ ਘਰੇ ਵੀ ਇਹ ਗੱਲ ਆਖੀ ਹੈ ਵੀ ਕੁਦਰਤੀ ਜਨਮ ਤੇ ਮੌਤ ਪਰਮਾਤਮਾ ਦੇ ਹੱਥ,
ਹੂੰ
ਇਹ ਦੋ ਰਾਹ ਨੇ।
ਹੂੰ
ਮੈਂ ਕਿਹਾ ਜੀ ਮੇਰੀ ਜਿੱਦੇ ਵੀ ਕਿਤੇ ਕੋਈ ਮੈਂ ਇਸ ਦੁਨੀਆਂ ਤੋਂ ਜਾਂਦਾ, ਜਿੰਨਾ ਵੀ ਮੇਰਾ ਮੈਟਰ ਲਿਖਿਆ ਉਹ ਮੇਰਾ ਝੋਲਾ ਭਰਿਆ ਪਿਆ ਜਿਹੜਾ ਕਿਤਾਬਾਂ ਦਾ, ਉਹ ਬਸ ਮੇਰੇ ਨਾਲ ਮੇਰੇ ਉੱਦਾਂ ਹੀ ਇਹਨਾਂ ਦਾ ਸ਼ਿਸ਼ਕਾਰ ਉੱਤੇ ਹੋਊਗਾ ਤੇ ਉਹਨਾਂ ਤੱਕ ਮਤਲਬ ਵੀ ਮੇਰੀ ਕਲਮ ਜਾਰੀ ਰਹੂਗੀ।
ਹੂੰ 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 ਬੱਚੇ ਸਪੋਰਟ ਕਰਦੇ ਆ ਤੁਹਾਨੂੰ?
ਹਾਂ, ਬੱਚੇ ਜੀ ਬਹੁਤ ਵਧੀਆ ਮੇਰੇ ਬੱਚੇ, ਦੋ ਬੱਚੇ ਆ, ਇੱਕ ਲੜਕੀ ਹੈ ਵੱਡੀ, ਉਹ ਮਲੂਕੇ ਪਿੰਡ ਵਿਆਹੀ ਹੈ।
ਕਿੰਨੇ ਬੱਚੇ ਤੁਹਾਡੇ? ਹੂੰ ਹੂੰ
ਲੜਕਾ ਜਿਹੜਾ ਉਹ ਅੱਜ ਕੱਲ੍ਹ ਕੈਨੇਡਾ 'ਚ ਰਹਿ ਰਿਹਾ, ਬਰੈਂਪਟਨ 'ਚ, ਸ਼ਾਦੀਸ਼ੁਦਾ ਦੋਨੇ ਬੱਚੇ ਜੀ।
ਹੂੰ ਹੂੰ
ਅਤੇ ਬਹੁਤ ਵਧੀਆ ਪਰਮਾਤਮਾ ਨੇ ਮੈਨੂੰ
ਪਰਿਵਾਰ ਕੰਨੀਓ ਫਿਰੀ ਅੱਜ। ਹੂੰ ਹੂੰ
ਹਾਂਜੀ ਮੈਨੂੰ ਦੋਹਤਾ ਦਿੱਤਾ ਅਰਵਾਜ ਸਿੱਧੂ ਮਲੂਕਾ ਸਾਹਿਬ, ਬਹੁਤ ਸੋਹਣਾ ਪਰਮਾਤਮਾ ਨੇ ਸੁਣੀ ਉਸ ਪਰਿਵਾਰ, ਬਹੁਤ ਵਧੀਆ ਪਰਿਵਾਰ।
ਹੂੰ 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 ਸਾਡੇ ਵੱਲੋਂ ਵਧਾਈਆਂ ਹੋਣ ਤੁਹਾਨੂੰ।
ਹਾਂਜੀ, ਮੇਰੇ ਕੁੜਮ ਸਾਹਿਬ ਬਹੁਤ ਵਧੀਆ ਚੰਗੇ ਮਤਲਬ ਸਟੈਂਡਰਡ ਦੇ ਬੰਦੇ ਆ।
ਹੂੰ ਹੂੰ
ਮੇਰਾ ਜਵਾਈ, ਇਸ ਕਰਕੇ ਸਾਡੇ ਮੇਰੇ ਭੈਣ ਭਰੋਈਏ ਬਹੁਤ ਵਧੀਆ ਜੀ, ਸਾਨੂੰ ਸਾਰੇ ਪਰਿਵਾਰ ਮਤਲਬ ਵੀ ਅੱਜ ਅਸੀਂ ਉਹਨਾਂ ਪਰਿਵਾਰਾਂ ਤੋਂ ਬਹੁਤ ਖੁਸ਼ ਹਾਂ ਅਤੇ ਆਪਦੇ ਬੱਚਿਆਂ ਤੋਂ ਵੀ ਬਹੁਤ ਖੁਸ਼ ਹਾਂ, ਕਿਉਂਕਿ ਸਾਡੇ ਦਿੱਤੇ ਹੋਏ ਸੰਸਕਾਰ ਅੱਜ ਸਾਨੂੰ ਖੁਸ਼ ਰੱਖਦੇ ਆ ਵੀ ਸਾਡੇ ਬੱਚੇ ਬਹੁਤ ਸਿਆਣੇ, ਅੱਜ ਤੱਕ ਉਹਨਾਂ ਨੇ ਕਿਸੇ ਤੋਂ ਲਾਂਭਾ ਨਹੀਂ ਲਿਆ।
ਹੂੰ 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 ਹੁਣ ਗਾਣਾ ਜਦੋਂ ਸੁਣਿਆ ਹੋਣਾ ਤੁਹਾਡੇ ਬੱਚਿਆਂ ਨੇ ਕੈਨੇਡਾ ਦੇ ਵਿੱਚ ਬਰੈਂਪਟਨ ਦੇ ਵਿੱਚ ਬੈਠਿਆਂ ਨੇ, ਕਹਿੰਦੇ ਹੋਣੇ ਆ, ਵਧਾਈਆਂ ਦਿੰਦੇ ਹੋਣੇ ਆ ਪਾਪਾ ਨੂੰ ਫਿਰ?
ਹਾਂਜੀ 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 ਬਹੁਤ ਬਹੁਤ ਮੇਰਾ ਲੜਕਾ ਬਹੁਤ ਖੁਸ਼ ਹੋਇਆ।
ਹੂੰ
ਉਹ ਗੱਡੀ ਜਦੋਂ ਚਲਾਉਂਦਾ ਕਹਿੰਦਾ ਡੈਡੀ ਜੀ ਦਾ ਗੀਤ ਹੀ ਸੁਣਦਾ।
ਅੱਛਾ, ਗੱਡੀ ਦੇ।
ਬਾਕੀ ਹਾਂਜੀ ਹੋਰਾਂ ਨੂੰ ਵੀ ਉਹਨੇ ਬਹੁਤ ਮਤਲਬ ਸ਼ੇਅਰ ਕੀਤਾ ਗੀਤ।
ਹੂੰ
ਬਾਕੀ ਮੇਰੇ ਭਾਣਜੇ ਬੈਠੇ ਆ ਕੈਨੇਡਾ ਦੇ ਵਿੱਚ, ਇੱਕ ਮੇਰੀ ਭਾਣਜੀ ਹੈ ਕੈਨੇਡਾ ਦੇ ਵਿੱਚ,
ਹੂੰ ਹੂੰ
ਕਈ ਪਰਿਵਾਰ ਦੇ ਮੈਂਬਰ ਸਾਡੇ ਹੋਰ ਮਾਸੀ ਦਾ।
ਪਰਿਵਾਰਕ ਗਾਣਾ ਸੁਣਨ ਵਾਲਾ ਸਾਡੇ ਰੀਤੀ ਰਿਵਾਜਾਂ ਦੇ ਅਨੁਸਾਰ ਜੇਕਰ ਸਾਡੇ ਪੰਜਾਬੀ ਸੱਭਿਆਚਾਰ ਦੀ ਗੱਲ ਕਰੀਏ, ਤੁਸੀਂ ਦੁਬਾਰਾ ਫਿਰ ਮੁੜ ਉਭਾਰਨ ਦੀ ਕੋਸ਼ਿਸ਼ ਕੀਤੀ ਹੈ। ਜੇਕਰ ਤੁਹਾਡੇ ਬੱਚੇ ਸੁਣ ਰਹੇ ਆ ਤੇ ਹੋਰ ਵੀ ਲੋਕ ਸੁਣਨਗੇ ਉਹਨੂੰ ਖਾਸ।
ਹਾਂਜੀ, ਆਸ ਤਾਂ ਕਰਦਾ ਜੀ ਬਹੁਤ ਮੈਂ ਵੀ ਮੇਰਾ ਗੀਤ ਮੇਰੇ ਸਾਜ਼ ਵੀ ਚੱਲੂਗਾ ਜੀ। ਬਹੁਤ ਬੰਦਿਆਂ ਨੇ ਮੈਨੂੰ ਮਤਲਬ ਸ਼ੇਅਰ ਵੀ ਕੀਤਾ ਮੈਨੂੰ, ਵੈਰੀ ਨਾਈਸ Song, ਕਿਸੇ ਨੇ ਕੁਛ ਲਿਖ ਕੇ ਭੇਜਿਆ ਜੀ, ਹਰਪਾਲ ਬਰਾੜ ਸ਼ਾਬਾਸ਼ ਤੇਰੇ, ਤੇ ਅੱਜ ਤੂੰ ਉਸ ਪਿਛਲਾ ਮਤਲਬ ਜਿਹੜਾ ਪਿਛੋਕੜ ਹੈ ਉਹਦੀ ਗੱਲ ਕਰਕੇ ਅੱਜ ਲੋਕਾਂ ਨੂੰ ਤੂੰ ਇੱਕ ਨਵੀਂ ਸੇਧ ਦੇ ਰਿਹਾ।
ਹੂੰ ਹੂੰ ਹੂੰ
ਬਾਕੀ ਆਉਣ ਵਾਲਾ ਸਮਾਂ ਦੱਸੂਗਾ ਜੀ।
ਸਮਾਂ ਦੇਣ ਦੇ ਲਈ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।